PCMS association ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਅੱਜ ਪੰਜਾਬ ਭਰ ਵਿੱਚ ਹੜਤਾਲ ਕੀਤੀ ਗਈ ਹੈ, ਜਿਸ ਕਰਕੇ ਸਿਵਲ ਹਸਪਤਾਲ ਵਿੱਚ ਪੁੱਜੇ ਮਰੀਜ਼ ਪਰੇਸ਼ਾਨ ਹੋ ਰਹੇ ਨੇ। ਇੱਕ ਵਾਰ ਤਸਵੀਰਾਂ ਸਾਂਝੀਆਂ ਕਰ ਲਈਏ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਰੋਜ਼ ਮਰੀਜ਼ ਨੇ ਜਿਹੜੇ ਪੂਰੇ ਜ਼ਿਲ੍ਹੇ ਤੋਂ ਆਉਂਦੇ ਨੇ, ਦਵਾਈਆਂ ਲੈਣ ਪੁੱਜਦੇ ਨੇ। ਪਰ ਅੱਜ ਹੜਤਾਲ ਹੋਣ ਕਰਕੇ ਲੋਕ ਨੇ ਜਿਹੜੇ ਇੱਥੇ ਖੱਜਲ ਖੁਆਰ ਹੋ ਰਹੇ ਨੇ, ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਪਿੰਡਾਂ ਵਿੱਚੋਂ ਆਏ ਨੇ, ਜਿਨ੍ਹਾਂ ਨੂੰ ਹੜਤਾਲ ਬਾਰੇ ਪਤਾ ਨਾ ਹੋਣ ਕਰਕੇ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਬੇਸ਼ੱਕ ਇਹ ਹੜਤਾਲ ਆ ਜਿਹੜੀ 11 ਵਜੇ ਖੁੱਲ੍ਹਣ ਦਾ ਸਮਾਂ ਦਿੱਤਾ ਗਿਆ ਕਿ 11 ਵਜੇ ਜਿਹੜੀ OPD ਖੁੱਲ੍ਹੀ ਜਾਵੇਗੀ, 11 ਵਜੇ ਤੋਂ ਬਾਅਦ ਪਰਚੀ ਕੱਟੀ ਜਾਵੇਗੀ, ਪਰ ਲੋਕ ਨੇ ਜਿਹੜੇ ਰੋਜ਼ਾਨਾ ਦੀ ਤਰ੍ਹਾਂ ਸਵੇਰੇ ਜਲਦੀ ਇੱਥੇ ਪਹੁੰਚੇ ਨੇ, ਆਪਣੀਆਂ ਦਵਾਈਆਂ ਲੈਣ ਪਹੁੰਚੇ ਨੇ ਤੇ ਮੁਸ਼ਕਲ ਆ ਰਹੀ ਹੈ। ਕਿਸ ਤਰ੍ਹਾਂ ਗੱਲਬਾਤ ਕਰਦੇ, ਕੀ ਕਹਿਣਾ ਚਾਹੋਗੇ ਜੀ, ਕਿੱਥੋਂ ਆਏ ਹੈਗੇ ਹੋ, ਲਾਈਨ 'ਚ ਲੱਗੇ ਹੋਏ ਹੋ ਸਵੇਰ ਦੇ?
ਸੰਗਰੂਰ ਤੋਂ ਆਏ ਹਾਂ ਜੀ ਅਸੀਂ।
ਸੰਗਰੂਰ ਤੋਂ ਦੂਰ, ਇੰਨੀ ਦੂਰ ਤੋਂ ਆਏ ਹੋ, ਕਾਹਦੀ ਦਵਾਈ ਲੈਣ ਆਏ ਹੋ?
ਮੈਂ ਮੁੰਡੇ ਨੂੰ ਚਾਹੀਦੀ ਸਕਿਨ ਦੀ ਦਵਾਈ ਲੈਣ ਆਏ ਜੀ।
ਅੱਛਾ, ਕਿੰਨੀ ਕੁ ਮੁਸ਼ਕਲ ਆ ਰਹੀ ਹੈ? ਸਵੇਰੇ ਕਿੰਨੇ ਕੁ ਵਜੇ ਚੱਲੇ, ਤੁਹਾਨੂੰ ਪਤਾ ਨਹੀਂ ਹੜਤਾਲ ਅੱਜ?
ਪਤਾ ਨਹੀਂ ਸੀ, ਅਸੀਂ 6 ਵਾਲੀ ਬੱਸ ਚੜੇ ਸੀ ਪਿੰਡੋਂ ਅਸੀਂ।
ਅੱਛਾ।
ਸੰਗਰੂਰ ਦੇ ਕੋਲੇ ਪਿੰਡ ਉੱਭਾ ਵਾਲਾ ਜੀ, ਲੌਂਗੋਵਾਲ ਕੋਲੇ, ਅਸੀਂ ਉੱਥੋਂ ਚੜੇ ਸੀਗੇ।
ਅੱਛਾ, ਕਿੰਨੀ ਕੁ ਮੁਸ਼ਕਲ ਕਿੰਨੀ ਕੁ ਹੋ ਰਹੀ ਹੈ?
ਮੁਸ਼ਕਿਲ ਹੋ ਰਹੀ ਹੈ ਜੀ, ਸਵੇਰ ਦੇ ਹੁਣ ਤੁਰੇ ਹੋਏ ਬਿਨਾਂ ਨਹੀਂ ਹੋ ਰਹੇ ਜੀ, ਹੁਣ ਮੁਸ਼ਕਿਲ ਆ ਰਹੀ ਹੈ ਬਹੁਤ ਜ਼ਿਆਦਾ।
ਸਵੇਰੇ 6 ਵਜੇ ਦੇ ਘਰੋਂ ਚੱਲੇ ਨੇ, ਲਾਈਨਾਂ 'ਚ ਲੱਗ ਰਹੇ ਨੇ, ਮੁਸ਼ਕਲਾਂ ਕਿਤੇ ਨਾ ਕਿਤੇ ਆ ਰਹੀਆਂ ਨੇ। ਤਸਵੀਰਾਂ ਇੱਕ ਵਾਰ ਤੁਹਾਨੂੰ ਹੋਰ ਦਿਖਾ ਦਈਏ ਕਿ ਲੋਕ ਨੇ ਜਿਹੜੇ ਹੁਣ 11 ਵਜੇ ਦੀ ਵੇਟ ਕਰ ਰਹੇ ਨੇ। ਬਾਬਾ ਜੀ, ਕਿੱਥੋਂ ਆਏ ਹੈਗੇ ਹੋ, ਕਾਹਦੀ ਦਵਾਈ ਲੈਣ ਆਏ?
ਅੱਖਾਂ ਦਿਖਾਉਣ ਆਏ ਸੀ।
ਅੱਛਾ, ਤੁਹਾਨੂੰ ਪਤਾ ਸੀ ਵੀ ਹੜਤਾਲ ਸੀ ਅੱਜ, ਹੜਤਾਲ ਹੈ ਤੇ?
ਕੋਈ ਪਤਾ ਨਹੀਂ ਸਾਨੂੰ।
ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਫਿਰ?
ਪਰੇਸ਼ਾਨੀ ਦਾ ਖੜੇ ਆ ਹੁਣ ਤੜਕੇ ਆਏ 8 ਵਜੇ ਦੇ ਇੱਥੇ।
ਹਾਂ,
ਪਰੇਸ਼ਾਨੀ ਤਾਂ ਬਸ ਦਿਸੀ ਜਾਂਦੀ ਹੈ।
ਸਵੇਰੇ 8 ਵਜੇ ਤੋਂ ਲੋਕ ਨੇ ਜਿਹੜੇ ਲਾਈਨਾਂ ਵਿੱਚ ਲੱਗੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਪਰੇਸ਼ਾਨੀਆਂ ਕਿਸ ਤਰ੍ਹਾਂ ਆ ਬੀਬੀਆਂ ਨੇ ਜਿਹੜੀਆਂ ਥੱਕ ਕੇ ਥੱਲੇ ਬੈਠ ਗਈਆਂ, ਕਿਉਂਕਿ ਬਜ਼ੁਰਗਾਂ ਨੇ ਜਿਹੜੇ ਦਵਾਈ ਲੈਣ ਵੱਖ-ਵੱਖ ਤੇ ਆਉਂਦੇ ਨੇ, ਪਰ ਸਵੇਰ ਤੋਂ ਜਿਹੜੀ ਪਰੇਸ਼ਾਨੀ ਦਾ ਉਹਨਾਂ ਨੂੰ ਆਲਮਾ। ਬੀਬੀ, ਕਿੱਥੋਂ ਆਏ ਹੈਗੇ ਹੋ, ਕਿੰਨੀ ਕੁ ਮੁਸ਼ਕਲ ਆ ਰਹੀ ਹੈਗੀ ਹੈ?
ਮੁਸ਼ਕਲ ਬਾਂਹ ਦੁਖਦੀ ਹੈ, ਮੈਂ ਤਾਂ ਥੈਰੇਪੀ ਲੈਣ ਆਈ ਹਾਂ।
ਨਹੀਂ, ਅੱਛਾ, ਹਾਂ, ਕਦੋਂ ਆਏ?
ਥੈਰੇਪੀ ਲੈਣ ਆਈ ਹਾਂ। ਪਰਚੀ ਕਟਾਉਣੀ ਹੈ ਇੱਧਰ।
ਤੁਹਾਨੂੰ ਪਤਾ ਨਹੀਂ ਅੱਜ ਹੜਤਾਲ ਹੈ ਵੀ ਲੇਟ ਖੁੱਲੂਗਾ?
ਨਹੀਂ ਪਤਾ।
ਹਾਂ, ਤਾਂ ਮੁਸ਼ਕਲ ਹੈ ਕਿ ਔਖਾ ਤੁਹਾਨੂੰ ਲੱਗਦਾ ਵੀ ਸਵੇਰ ਦੇ ਲਾਈਨ 'ਚ ਲੱਗੇ ਹੋਏ ਹੋ, ਜਲਦੀ ਆਏ ਹੋ, ਯਾਨੀ ਕਿ ਜਲਦੀ ਪਹਿਲਾਂ ਪਰਚੀ ਕੱਟੀ ਜਾਵੇ, ਪਰ ਇੱਥੇ ਹੜਤਾਲ ਹੋਈ ਪਈ ਹੈ।
ਹਾਂ, ਔਖਾ ਤਾਂ ਹੈ। ਬਾਂਹ ਦਰਦ ਹੁੰਦੀ ਨੂੰ 8-9 ਮਹੀਨੇ ਹੋਏ, ਫਿਰ ਥੈਰੇਪੀ ਆਖਿਆ, ਥੈਰੇਪੀ ਲੈਣੀ।
ਬਾਈ ਜੀ ਵੀ ਖੜੇ ਨੇ, ਪੁੱਛਦੇ ਆ। ਬਾਈ, ਸਭ ਤੋਂ ਪਹਿਲਾਂ ਆਏ ਹੋ ਵੀ ਤੜਕੇ ਲੈ ਪਰਚੀ ਜਲਦੀ ਕੱਟੀ ਜਾਊ, ਹੜਤਾਲ ਦਾ ਪਤਾ ਨਹੀਂ ਸੀ, ਮੁਸ਼ਕਲ ਕਿੰਨੀ ਕੁ ਹੋਈ ਪਈ ਹੈ?
ਬਹੁਤ ਮੁਸ਼ਕਲ ਆ, ਪਤਾ ਹੀ ਨਹੀਂ ਹੜਤਾਲ ਦਾ। ਪਹਿਲਾਂ ਛੁੱਟੀਆਂ ਆ ਗਈਆਂ ਦੋ ਤਿੰਨ ਵਿੱਚ, ਉਹਦਾ ਕਰਕੇ ਆਇਆ, ਰੋਟੀ ਵੀ ਨਹੀਂ ਖਾ ਕੇ ਆਏ ਤਾਂ ਹਫਤਾ ਹੋ ਗਿਆ ਤੁਰੇ ਫਿਰਦਿਆਂ ਨੂੰ।
ਕਿਹਨੂੰ ਦਵਾਈ ਦਵਾਉਣ ਆਏ ਸੀ?
ਆਪਦੀ ਚੱਲਦੇ ਆ।
ਕੀ ਪ੍ਰੋਬਲਮ ਹੈ?
ਕੁਛ ਨਹੀਂ, ਪੀਲੀਆ ਟੈਸਟ ਕਰਵਾਉਣਾ ਸੀ। ਪਿਛਲੇ ਹਫ਼ਤਾ ਆਏ ਸੀ, ਉਹਦੇ ਕਹਿੰਦੇ ਸੋਮਵਾਰ ਨੂੰ ਆ ਜੀ, ਉਹਦੇ ਅੱਜ ਆਏ ਆ ਬਸ।
ਤੁਹਾਨੂੰ ਲੱਗਦਾ ਪਹਿਲਾਂ ਅਲਟੀਮੇਟਮ ਕਰਨਾ ਚਾਹੀਦਾ, ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ?
ਕਰਨਾ ਚਾਹੀਦਾ, ਜ਼ਰੂਰੀ ਆ ਵੀ ਦੱਸਣਾ ਚਾਹੀਦਾ ਵੀ ਛੁੱਟੀ ਆ ਜਾਂ ਆਵੇ ਨਾ ਆਵੇ ਅਗਲਾ।
ਕਿੰਨੇ ਕਿੰਨੇ ਵਜੇ ਚੱਲੇ ਘਰੋਂ ਫਿਰ ਤੁਸੀਂ?
7:30।
7:30 ਘਰੋਂ ਚੱਲੇ?
ਹਾਂ।
ਬਿਲਕੁਲ, ਕੋਈ 7 ਵਜੇ, ਕੋਈ 7:30 ਵਜੇ, ਕੋਈ 6 ਵਜੇ, ਇਸ ਤਰ੍ਹਾਂ ਕੁਝ ਲੋਕਾਂ ਨੇ ਦੱਸਿਆ ਕਿ ਸਵੇਰੇ ਜਲਦੀ ਹੈ ਜਿਹੜੇ ਘਰੋਂ ਨਿਕਲੇ ਨੇ ਤਾਂ ਜੋ ਬਾਰੀ ਹੈ ਜਲਦੀ ਆ ਜਾਵੇ, ਪਰ ਇੱਥੇ ਪਰੇਸ਼ਾਨੀ ਦੇ ਆਲਮ 'ਚ ਨੇ। ਕੁਝ ਹੋਰ ਮਰੀਜ਼ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਕਹਿਣਾ ਚਾਹੋਗੇ, ਕਿੱਥੋਂ ਆਏ ਹੋ ਜੀ, ਕਿੰਨੀ ਕੁ ਮੁਸ਼ਕਲ ਆ ਰਹੀ ਹੈਗੀ ਹੈ?
ਬੁਰਜਾਂ ਤੋਂ ਆਏ।
ਹਾਂਜੀ?
ਬੁਰਜਾਂ ਤੋਂ ਆਏ।
ਕਿੰਨੀ ਕੁ ਮੁਸ਼ਕਲ ਕਿੰਨੀ ਕੁ ਆ ਰਹੀ ਹੈਗੀ ਫਿਰ?
ਬਹੁਤ ਜ਼ਿਆਦਾ ਆ ਰਹੀ ਹੈ।
ਤੁਹਾਨੂੰ ਲੱਗਦਾ ਪਹਿਲਾਂ ਦੱਸਣਾ ਚਾਹੀਦਾ ਸਾਰਾ ਵੀ ਤੁਹਾਨੂੰ ਸੁਨੇਹਾ ਲੱਗੇ ਕੋਈ ਵੀ ਅੱਜ ਡਾਕਟਰ ਲੇਟ ਖੋਲਣਗੇ, ਹਜੇ ਕਹਿੰਦੇ 3 ਦਿਨ ਹੋਰ ਜਾਰੀ ਰਹਿਣੀ ਹੜਤਾਲ।
ਹਾਂਜੀ, ਗੁੱਸਾ ਤਾਂ ਹੈ ਹੀ ਹੈ ਜੀ, ਵੀ ਦੱਸਣਾ ਚਾਹੀਦਾ, ਜ਼ਰੂਰੀ ਚਾਹੀਦਾ ਜੀ।
ਕਿਹਦੀ ਦਵਾਈ ਲੈਣ ਆਏ ਸੀ ਤੁਸੀਂ?
ਬੱਚੇ ਦੀ ਲੈਣ ਆਏ ਜੀ।
ਕਿੰਨੇ ਵਜੇ ਚੱਲੇ ਘਰੋਂ ਫਿਰ ਸਵੇਰੇ?
8:30 ਵਾਲੀ ਤੋਂ।
ਅੱਛਾ, ਵੀ ਜਲਦੀ ਵਾਰੀ ਆ ਜਾਊਗੀ, ਪਰ ਇੱਥੇ ਫਿਰ ਪਰੇਸ਼ਾਨੀ ਆ ਰਹੀ ਹੈਗੀ।
ਹਾਂਜੀ, ਆ ਰਹੀ ਹੈ ਜੀ।
ਬਿਲਕੁਲ, ਲੋਕ ਨੇ ਜਿਹੜੇ ਜਲਦੀ ਘਰਾਂ ਤੋਂ ਨਿਕਲਦੇ ਨੇ ਤਾਂ ਜੋ ਉਹਨਾਂ ਦੀ ਵਾਰੀ ਹੈ ਜਲਦੀ ਆ ਜੇ, ਜਲਦੀ ਉਹਨਾਂ ਦਾ ਕੰਮ ਹੋ ਜੇ। ਮੁਸ਼ਕਲ ਹੈ ਪਰ ਇੱਥੇ ਜਿਹੜੀ ਝੱਲਣੀ ਪੈ ਰਹੀ ਹੈ। ਬੇਸ਼ੱਕ ਇਹਨਾਂ ਲੋਕਾਂ ਨੂੰ ਨਹੀਂ ਪਤਾ ਸੀ ਕਿ ਅੱਜ ਇਹ ਜਿਹੜੀ ਹੜਤਾਲ ਹੈ। ਪਿਛਲੇ ਦਿਨਾਂ 'ਚ ਡਾਕਟਰਾਂ ਨੇ ਵੀ ਪੋਸਟਰ ਵੀ ਵੰਡੇ ਕਈ ਤਰ੍ਹਾਂ ਦੇ, ਮੀਡੀਆ 'ਚ ਵੀ ਆਈਆਂ, ਪਰ ਕੁਝ ਲੋਕ ਨੇ ਜਿਹੜੇ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਇੱਥੇ ਹੜਤਾਲ ਹੋਣ ਕਰਕੇ ਉਹਨਾਂ ਨੂੰ ਮੁਸ਼ਕਲਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਿਤੇ ਨਾ ਕਿਤੇ ਲੋਕ ਨੇ ਜਿਹੜੇ ਇਹ ਜ਼ਰੂਰ ਖੱਜਲ ਖੁਆਰ ਹੋ ਰਹੇ ਨੇ। ਇਹ ਆਉਣ ਵਾਲੇ ਦਿਨਾਂ 'ਚ 3 ਦਿਨ ਹੋਰ ਆ ਜਿਹੜੀ ਹੜਤਾਲ ਜਾਰੀ ਰਹਿਣ ਵਾਲੀ ਹੈ ਤੇ ਜੇਕਰ 3 ਦਿਨਾਂ 'ਚ ਹੀ ਸਰਕਾਰ ਨੇ ਡਾਕਟਰਾਂ ਦੀਆਂ ਮੰਗਾਂ ਪੂਰੀਆਂ ਨਾ ਕੀਤੀਆਂ ਤਾਂ ਸੰਘਰਸ਼ ਆ ਜਿਹੜਾ ਡਾਕਟਰਾਂ ਦਾ ਤਿੱਖਾ ਰਹੇਗਾ, ਜਿਸ ਦੀ ਖਮਿਆਜਾ ਆਮ ਲੋਕਾਂ ਨੂੰ ਭੁਗਤਣਾ ਪਵੇਗਾ। ਮਨੀਸ਼ ਗਰਗ, PTC news, Bathinda.